ਤੇਰਾ ਕੱਲ ਤੁਸੀਂ ਬਣਾ ਕੇ ਖਾਧੀ ਨੀ ਰੋਟੀ?
ਨਾ।
ਫਿਰ ਤੁਹਾਡੀ ਗਲਤੀ ਕਿ
ਅਸੀਂ ਉਸ ਤੋਂ ਪਹਿਲਾਂ ਵਾਲੀਆਂ ਖਾ ਲਈਆਂ ਸੀ ਇੱਕ ਦਿਨ।
ਨਹੀਂ ਨਹੀਂ, ਫਿਰ ਤੁਹਾਡੀ ਮੇਰੀ ਗਲਤੀ ਹੈ, ਤੁਹਾਡੀ?
ਤੇਰੀ ਗਲਤੀ ਹੈ ਬਾਈ, ਇਸ ਤੋਂ ਪਹਿਲਾਂ ਤੂੰ ਬਣਾਈਆਂ ਸੀ ਨਾ, ਤੈਨੂੰ ਪਤਾ ਹੋਣਾ ਚਾਹੀਦਾ ਆਟਾ ਹੈਗਾ ਕਿ ਹੈ ਨਹੀਂਗਾ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਜਿਮ ਵਾਸਤੇ ਰੈਡੀ ਆ ਜੀ। ਥੋੜੀ ਮੈਂ ਕਿਹਾ ਡਾਈਟ ਤਿਆਰ ਕਰ ਲਈਏ। ਤੁਹਾਡੀ ਭੈਣ ਨੂੰ ਹੱਥ ਵੱਜ ਗਏ ਸੀ ਤੇ ਭੁੱਲਰ ਹੋਣੀ। Good morning sir, good morning. ਕਿਵੇਂ ਕਤੂਰਿਆਂ ਵਾਂਗੂ ਬਾਜਾਂ ਜਿਹੀਆਂ ਕੱਢੀ ਜਾਂਦਾ ਪਿਆ। ਤੇ ਹਰਪਾਲ ਹੋਣੀ ਘਰੇ ਗਏ ਆ, ਆਪਾਂ ਚੱਲ ਕੇ ਆਉਂਦੇ ਜਿਮ। ਦੇਖਿਓ ਜੀ ਕੀ ਕਰੀ ਜਾਂਦਾ ਮੁੰਡਾ। ਓਏ ਯਾਰ, ਜਮੇ ਨਹੀਂ ਬਾਬਾ ਸ਼ਰਮ ਸ਼ਰਮ ਆਉਂਦੀ ਯਾਰ। ਪਹਿਲਾਂ ਇੱਕ ਰਜਾਈਆਂ ਸੀ, ਇੱਕ ਰਜਾਈ ਸੀ ਤੇਰੇ ਤੇ ਹੈ, ਹੁਣ ਦੋ ਹੋ ਗਈਆਂ। ਕੋਈ ਉੱਠਣ ਉੱਠਣ ਦਾ ਤਾਂ ਨਾਂ ਹੀ ਹੈ ਨਹੀਂ ਯਾਰ। ਹੈ ਬਾਬਾ, ਏਡੀ ਏਡੀ ਧੁੱਪ ਆ ਯਾਰ, ਤੂੰ ਦੋ ਰਜਾਈਆਂ ਲਈ ਪੱਖਾ ਬੰਦ ਕਰੀ ਪਿਆਗਾ ਹੈ। ਪੱਖਾ ਚਲਾਦਾ ਕੀ ਹੋਇਆ ਪਿਆ? ਬੁਖਾਰ ਚੜਿਆ ਪਿਆ ਹੈਗਾ ਹੈ? ਬਾਬਾ ਕਹਿੰਦਾ ਬੁਖਾਰ ਹੋਇਆ ਪਿਆ ਜੀ। ਲੈ ਚਾਹ ਤਾਂ ਪੀਏਗਾ ਫਿਰ। ਅੱਗੇ ਤੀਹਾਂ ਵਾਲਾ ਪੈਕਟ ਲਿਆਉਂਦੇ ਸੀ, ਹੁਣ ਇੱਕ ਬੰਦਾ ਘੱਟ ਸੀਗਾ, ਮੈਂ ਕਿਹਾ ਫਿਰ ਮਾਰਜਨ ਥੋੜਾ ਜਿਹਾ ਘਟਾ ਦਈਏ। ਦਸ ਦਸ ਵਾਲੇ ਪੈਕਟ ਲਿਆਂਦੇ, ਨਾਲੇ ਲਿਆਂਦੇ ਚੌਲ। ਲਓ ਬਾਬੇ, ਉਹ ਹੋ ਗਏ ਤਿਆਰ ਜੀ, ਚੱਲਿਆ ਕੰਮ ਨੂੰ। ਟਾਈਮ ਹੋਇਆ ਪਿਆ, ਦਸ ਮਿੰਟ ਰਹਿ ਗਏ। ਤੇ ਭੁੱਲਰ ਸਾਹਿਬ ਵੀ ਉੱਠ ਖੜੇ, ਚਾਹ ਦੇ ਨਾਲ ਹਲਕਾ ਜਿਹਾ ਬਿਸਕੁਟ ਖਾਂਦੇ ਹੋਏ। ਨੌਜਵਾਨ ਲਾਈਵ ਲਾਈਵ ਦਰਸ਼ਨ ਦੇ ਰਿਹਾ ਹੈਗਾ। ਆਏਗਾ ਹੈ? ਬਾਬਾ ਕਹਿੰਦਾ ਬੁਖਾਰ ਹੋ ਗਿਆ, ਘੰਟਾ ਲੇਟ ਆਊਂ। ਕੱਲ ਵੀ ਘੰਟਾ ਲੇਟ ਆਇਆ ਸੀਗਾ। ਬਾਬਾ ਯਾਰ, ਗਵਾਂਢੀ ਚੁੱਪ ਹੀ ਕਰ ਗਏ ਯਾਰ, ਹੈ ਓਏ?
ਉਹੀ ਤਾਂ ਗੱਲ ਹੈ।
ਹੈ ਥਾਂ ਥੂੰ ਜਾਂ ਪੱਧਰ ਕਰਕੇ।
ਪਤਾ ਨਹੀਂ ਕੀ ਗੱਲ ਹੈ, ਕੁੜੀ ਕਾੜੀ ਤਾਂ ਨਹੀਂ ਭੱਜ ਗਈ ਇਹਨਾਂ ਦੀ?
ਨਹੀਂ, ਦੋ ਕੁ ਦਿਨ ਤਾਂ ਯਾਰ ਚਾਹ ਪਾਣੀ ਬਣਾਇਆ ਸੀਗਾ ਉਹਨਾਂ ਨੇ ਸੜਕ ਜੇ ਤੇ।
ਚਾਹ ਪਾਣੀ ਜਾਂ ਮਠਿਆਈ ਮਠਿਆਈ ਕੱਢ।
ਹਾਂ, ਮੈਨੂੰ ਲੱਗਦਾ ਬਾਬਾ ਉਹ ਸੀ, ਉਹ ਸਮਾਨ ਸਮੂਨ ਛੱਡਣ ਆਏ ਹੋਣਗੇ ਕੁਛ। ਉਹ ਮਾੜਾ ਮੋਟਾ ਜਿਹਾ ਕਰਿਆ ਸੀ ਇਹਨਾਂ ਨੇ ਪ੍ਰਦਰਸ਼ਨ।
ਇਹਨੇ ਟੈਂਟ ਟੁੰਟ ਲਾਇਆ ਸੀ ਇੱਥੇ?
ਟੈਂਟ ਨਹੀਂ ਲਾਇਆ ਸੀ ਯਾਰ, ਚਾਹ ਬਣਾਉਂਦੇ ਹੁੰਦੇ ਸੀ ਬਾਹਰ ਉੱਥੇ ਹੀ। ਹਲਵਾਈ ਤਾਂ ਆਇਆ ਸੀ ਦੋ ਕੁ ਦਿਨ। ਚੱਲ ਦੇਖਦੇ ਆਂ, ਉਡੀਕਦੇ ਆਂ ਫਿਰ। ਚੰਗਾ, ਮੈਂ ਜਾਣਾ।
ਕਿਤੇ ਉਹ ਗੱਲ ਤਾਂ ਨਹੀਂ ਹੋ ਗਈ, ਕੁੜੀ ਤਾਂ ਨਹੀਂ ਭੱਜ ਗਈ ਕਿਸੇ ਹੋਰ ਨਾਲ? ਹੈਂ?
ਕੋਈ ਪਤਾ ਨਹੀਂ, ਉੱਡ ਗਈ ਹੋਵੇ।
ਮਾੜਾ ਹੀ ਹੈ।
ਹਾਂ ਮੁੰਡਿਓ, ਬਹੁਤ ਦਿਨ ਹੋ ਗਏ ਯਾਰ ਚੌਲ ਚੂਲ ਖਾਈ ਜਾਂਦੇ ਨੂੰ, ਅੱਜ ਕੁਝ ਹੈ।
ਰਾਤ ਚੌਲ ਬਣਾਏ ਸੀ?
ਹੈ?
ਰਾਤ ਚੌਲ ਬਣਾਏ?
ਰਾਤ ਨਹੀਂ, ਪਹਿਲਾਂ ਵਾਲੀਆਂ ਰੋਟੀਆਂ ਪਈਆਂ ਸੀ, ਉਹ ਗਰਮ ਕਰਕੇ ਖਾ ਲਈਆਂ ਸੀ।
ਮੇਰੇ ਬਿਨਾਂ ਤੁਸੀਂ ਕਿਸੇ ਕੰਮ ਦੇ ਹੈ ਨਹੀਂਗੇ।
ਚਾਲੀ ਰੁਪਏ ਦੇ
ਚਾਲੀ ਰੁਪਏ ਦੇ ਹੋ ਗਏ। ਹੈਂ, ਤੇ ਆਲੂ ਹੈਗੇ ਓਏ?
ਆਲੂ ਆਪਾਂ ਲੈਣਾ ਇੱਕ ਹੀ।
ਇੱਕ ਆਲੂ
ਹਾਂ ਜਿਹੜਾ
ਬਸ ਠੀਕ ਆ, ਵਾਧੂ ਆ।
ਆਂਟੀ
ਆਲੂ ਦੀ ਕੰਡੀਸ਼ਨ ਵੀ
ਆਹੋ ਵੀ ਜਾ ਹਰਬਾਲ, ਅੱਜ ਯਾਰ ਧਨੀਆ ਧੁਨੀਆ ਵੀ ਮਾੜਾ ਯਾਰ,
ਧਨੀਆ ਤਾਂ ਪੂਰੀ ਚੱਕ ਲਾਂਗੇ ਦੋ ਬਸ ਇੰਨਾ ਹੀ।
ਧਨੀਆ ਤੋਂ ਹੀ ਦੇ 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 ਆਂਟੀ ਇਹ।
ਹਰੀ ਮਿਰਚ ਪੁੱਛ ਲਾ ਇੱਕ।
ਹਾਂ, ਇੱਕ ਆਲੂ ਹੈ ਦਸ
ਮੈਂ ਯਾਰ ਉਹ ਗੱਚ ਖਾ ਲਾ ਯਾਰ, ਹੈ ਮੈਂ ਗੱਚ ਖਾ ਲਾ,
ਹੈਂ, ਐ ਤਾਂ ਪਾਲੀਆਂ ਕੋਠੀਆਂ ਜੇ ਤੂੰ ਗੱਚਕਾ ਖਾਣ ਲੱਗ ਗਿਆ। ਲੋਹੜੀ ਅਜੇ ਆਈ ਨਹੀਂ, ਤੂੰ ਪਹਿਲੇ ਗੱਚਕਾ ਮੰਗਣ ਲੱਗ ਗਿਆ।
ਖਾ ਲਾ ਬਈ ਮੈਂ ਥੋੜੀ ਰਜ਼ਾਮੰਦੀ ਨਾਲ ਖਾ ਲਾ
ਇੱਕ ਹੀ ਆਲੂ
ਖਾ ਲਾ।
ਬਸ।
ਖਾ ਲਓ, ਖਾਓ ਜੀ, ਖਾਓ ਪ੍ਰਧਾਨ ਸਾਹਿਬ, ਖਾਓ ਤੁਸੀਂ।
ਆਏ ਦਸ ਰੁਪਏ, ਪੰਜਾਹ ਰੁਪਏ ਦੇ ਥੋੜੀ ਜਿਹੀ ਸਾਨੂੰ ਤਿੰਨ ਚਾਰ ਮਿਰਚਾਂ ਦੇ ਦੋ ਹਰੀਆਂ ਤੇ ਦੋ ਤਿੰਨ ਪੱਤੇ ਅਸੀਂ ਧਨੀਏ ਦੇ ਲੈ ਕੇ ਚੱਲੇ।
ਓਹੋ, शुद्ध सरसों का तेल भैया जी खत्म है। हैं?
ਕਿਵੇਂ ਜੀ
ਤੇ ਇੱਧਰ ਵੀ ਥੋੜੀ ਚਾਨਣਾ ਪਾ ਦੇ, ਸਰਸੋਂ ਦਾ ਤੇਲ ਕਾਹਦੇ ਲਈ ਜਾਂਦੇ ਆ?
ਉਹ ਬੋਲਣ ਮੈਨੂੰ ਐ ਦੱਸ, ਆਹ ਤਰਪਾਲਾਂ ਤਰਪੂਲਾਂ ਦੀਆਂ ਕਿਉਂ ਚੱਕੀ ਫਿਰਦਾਗਾ?
ਦੇ ਬਰੋ ਸਰਸੋਂ ਦਾ ਤੇਲ ਕਾਹਦੇ ਕੰਮ ਆਊਗਾ?
ਹੈਂ ਓਏ,
ਉਧਰ ਥੱਲੇ ਦੂਜੀ
ਇਹ ਸਟੋਰ ਤੋਂ ਚੱਕ ਕੇ ਲਿਆਇਆ, ਪੇਂਟ ਨਹੀਂ ਕਰਿਆ ਸੀਗਾ, ਉਹਨੇ ਬਚੀਆਂ ਸੀ, ਚੱਕ ਲਿਆ।
ਅੱਛਾ,
ਕਹਿੰਦਾ ਕਮਰੇ 'ਚ ਪੇਂਟ ਕਰਾਉਂਗਾ, ਤੇ ਉਦੋਂ ਕਹਿੰਦਾ ਆਈ ਲਿਆ ਨਾ ਤੂੰ ਵੀ ਕਮਰੇ 'ਚ ਪੇਂਟ ਕਰਾਉਂਗਾ ਤਾਂ ਬੈੱਡ ਬੁੱਡ ਸਾਰਾ।
ਕਰਵਾ ਕੇ ਦਊਗਾ।
ਗੀਜ਼ਰ ਲੋਡ ਕਰਾਦਾ
ਉਹਦਾ ਵਿਚਾਰੇ ਨੂੰ ਕਿੰਨੇ ਵਾਰੀ ਫੋਨ ਕਰਤਾ ਉਹਨੇ।
ਤੇ ਵਿਹਲੇ ਹੁੰਦੇ ਇੱਕ ਇੱਕ ਦਿਨ ਜਾ
ਹਾਂ, ਤੇ ਤੂੰ ਕੀ ਕਰਦਾ ਹੁੰਦਾ ਫਿਰ? ਅਸੀਂ ਤਾਂ ਵਿਹਲੇ ਹੁੰਨੇ ਆ, ਤੂੰ ਮੰਤਰ ਪੜ੍ਹਦਾ ਹੁੰਦਾ।
ਤੁਹਾਡੇ ਨਾਲ ਮਾੜੇ ਘਰ ਦੀ ਬਰਾਤ ਇੰਨੇ ਸੇਲਜ਼ਮੈਨ ਆ, ਸਾਡੇ ਤਿੰਨ ਸੇਲਜ਼ਮੈਨ ਆ ਸਾਰੇ
ਸਾਡੇ ਕਿੰਨੇ ਹੋ? ਤਿੰਨ ਚਾਰ ਤਾਂ
ਮਾੜੇ।
ਸਾਡੇ ਕਿੰਨੇ ਰਹਿ ਗਏ?
ਜਾਣੇ ਸਾਰੇ, ਸਾਰੇ ਤਾਂ ਹਟ ਗਏ।
ਚਾਰ ਤਾਂ ਰਹਿ ਗਏ ਅਸੀਂ ਟੋਟਰੂ। ਤੁਹਾਡੇ ਐਡਾ ਕਿ ਸਟੋਰ ਹੈ ਉਹ।
ਤੁਸੀਂ ਤਾਂ ਕਿੱਲਿਆਂ 'ਚ ਪਾਇਆ ਹੋਇਆ ਨਾ, ਗੱਲਾਂ ਦੇਖੀ ਕਰਦਾ।
ਸਵਾ ਤਿੰਨ ਮਰਲਿਆਂ ਚ ਆ।
ਤੇ ਸਵਾ ਤਿੰਨ ਮਰਲੇ ਹੁੰਦੇ ਕਿੰਨੇ ਕੁ? ਸਾਡਾ ਦੋ ਮਰਲਿਆਂ 'ਚ।
ਤੈਨੂੰ ਕਿਹਨੇ ਕਹਤਾ ਤੁਹਾਡਾ ਦੋ ਮਰਲਿਆਂ ਚ ਆ? ਅੱਧੇ ਮਰਲੇ ਚ ਆ ਤੁਹਾਡਾ ਸਟੋਰ।
ਜੇ ਦੋ ਮਰਲੇ ਹੋਏ ਤਾਂ ਸ਼ਰਤ ਲਾ ਲਾ, ਸੈਲਰੀ ਸੈਲਰੀ ਦੀ ਸ਼ਰਤ ਹੋਣੀ ਹੋਣੀ।
ਜੇ ਤੁਹਾਡੇ ਵਾਲਾ ਦੋ ਮਰਲਿਆਂ ਚ, ਫਿਰ ਇੱਧਰਲਾ ਤਾਂ ਅੱਠ ਨੌ ਚ ਹੈਗਾ।
ਫਿਰ ਤਾਂ ਅੱਠ ਨੌ ਚ ਇੱਧਰਲਾ ਪੱਕਾ
ਮੈਂ ਤਾਂ ਵੀ ਅੰਦਾਜ਼ੇ ਨਹੀਂ ਕਿਹਾ ਸੀਗਾ।
ਪੰਦਰਾਂ ਕਮ ਸੇ ਕਮ ਵੀਹ ਕਿਲੋਮੀਟਰ ਚੱਲ ਜਾਂਦੇ ਆ ਦਿਨ ਚ ਅਸੀਂ।
ਉਹ ਉਸਤਾਦ ਜੀ, ਸਰੋਂ ਦਾ ਤੇਲ ਨਾ ਭੁੱਲ ਜੀ। ਰਾਤ ਦਾਲ ਬਣਾਈ, ਉਧਰੋਂ ਤੇਲ ਹੈ ਨਾ ਮੂੰਗੀ ਮਸਰੀ ਦੀ। ਹਾਂ ਕੀ, ਪਰ ਮੈਂ ਆਉਂਦਾ ਸੀਗਾ ਇਹ, ਉਹ ਨਹੀਂ ਪਿਆ ਸੀ ਡਾਲਡਾ ਜਿਹਾ, ਉਹਦੇ ਨਾਲ ਆਇਆ ਤੜਕਾ।
ਨਾਲ ਲੱਗਣਾ ਪਿਆ।
ਉਹ ਰੋਟੀਆਂ ਚੋਪੜਨ ਵਾਲਾ ਪਿਆ ਤਾਂ ਹੈਗਾ ਕਿਹੜਾ ਉਹ ਪੜਰਦੇਸੀ ਪੜਰ ਪਰਦੇਸੀ ਕਿਆ ਉਹ ਡੱਬੇ ਜਿਹੇ ਚ।
ਅੱਛਾ, ਡੱਬੇ ਅੱਛਾ ਘਿਓ ਦਾ ਲਾਣਾ ਫਿਰ ਉਹ ਤਾਂ ਤਾਂ ਬਾਬਾ ਇਹ ਤੁਸੀਂ ਮੋਟੇ ਲੱਗਦੇ, ਤਾਂ ਤਾਂ ਮੋਟੇ ਜਿਹੇ ਲੱਗਦੇ।
ਹੋਰ ਗਲੋ ਆਈ ਪਈ ਆ, ਦੇਖਿਆ ਨੀ ਉਹਦੇ ਮੂੰਹ ਤੇ।
ਇੱਕ ਸੌ ਚਾਲੀ ਤੇ ਸੱਠ ਰੁਪਏ, ਦੋ ਸੌ ਰੁਪਿਆ ਬਣ ਗਿਆ ਬਈ, ਦੋ ਸੌ ਰੁਪਏ।
ਕਿੰਨੇ ਕਰਾਤੇ? ਦੋ ਸੌ ਰੁਪਿਆ ਹੋ ਗਿਆ।
ਆਂਟੀ ਪੁੱਠੇ ਰੱਖ ਲਓ।
ਆਜੋ। ਉਹ ਭੁੱਲਰ, ਉਹ ਕੀ ਬਣਾਈ ਜਾਂਦਾ ਕਮਰੇ ਚ ਤੂੰ? ਆ ਰੋਲ ਕਰ ਛੱਡਿਆਗਾ ਹੈਂ?
ਅੱਜ ਬਣੀ ਹੈ ਜੀ ਗੋਭੀ।
ਹੈਂ ਯਾਰਾਂ ਦੀ ਗੋਭੀ ਤੇ ਗੈਸ ਦੇਖੋ ਬਾਈ ਸਾਡਾ, ਮਾੜਾ ਚੈੱਕ ਕਰੋ।
ਚੈੱਕ ਕਰ,
ਤੇਰੀਆਂ ਨੇ ਮਿਹਰਬਾਨੀਆਂ ਬਾਬਾ, ਤੇਰੀਆਂ ਮਿਹਰਬਾਨੀਆਂ। ਜਦੋਂ ਜਦੋਂ ਤੂੰ ਕੁਛ ਦਾਲ ਸਬਜ਼ੀ ਕੁਝ ਵੀ ਧਰ ਕੇ ਰਜਾਈ 'ਚ ਫੋਨ ਦੇਖਣ ਬਹਿ ਜਾਂਦਾ ਨਾ, ਉਦੋਂ ਹੁੰਦਾ ਇਹ ਕੰਮ।
ਚੈੱਕ ਕਰ ਮਿੱਤਰਾਂ ਦਾ ਗੈਸ, ਗੈਸ ਚੈੱਕ ਕਰ। ਕੀ ਹੋਇਆ ਕੀ ਹੈ?
ਆਹ ਦੇਖ ਲਾ ਕੀ ਹੋਇਆਗਾ, ਦੇਖੀ ਜਾਂਦਾ ਕੀ ਹੋਇਆਗਾ, ਕਿੰਨਾ ਸਾਫ ਆ।
ਇਹ ਚੈੱਕ ਕਰ ਮਿੱਤਰਾਂ ਦਾ ਗੈਸ, ਚੈੱਕ ਕਰ, ਚੈੱਕ ਕਰ।
ਭੁੱਖ ਬਹੁਤ ਲੱਗੀ ਪਈ ਆ ਬਾਬਾ, ਛੇਤੀ ਕਰ। ਕੀ ਕਿਹਾ ਤੁਸੀਂ
ਤੁਸੀਂ ਤਾਂ ਮਤਲਬ ਸਾਰਾ ਆਟਾ ਹੈ ਨਹੀਂਗਾ
ਬਾਬਾ? ਤੈਨੂੰ ਪਤਾ ਹੋਣਾ ਚਾਹੀਦਾ ਯਾਰ ਇਹਦਾ ਯਾਰ। ਤੂੰ ਰੋਟੀ ਬਣਾਈ ਸੀ ਲਾਸਟ ਟਾਈਮ, ਤੁਸੀਂ ਰੋਟੀ ਬਣਾਈ ਸੀ
ਯਾਰ, ਪਤਾ ਤੁਸੀਂ ਐ ਕਹਿ ਦਿੰਦੇ ਤੇਰਾ ਕੱਲ ਤੁਸੀਂ ਬਣਾ ਕੇ ਖਾਧੀ ਨੀ ਰੋਟੀ?
ਨਾ?
ਫਿਰ ਤੁਹਾਡੀ ਗਲਤੀ ਕਿ ਮੇਰੀ ਗਲਤੀ?
ਅਸੀਂ ਉਸ ਤੋਂ ਪਹਿਲਾਂ ਵਾਲੀਆਂ ਖਾ ਲਈਆਂ ਸੀ ਇੱਕ ਦਿਨ।
ਫਿਰ ਨਹੀਂ ਨਹੀਂ ਫਿਰ ਤੁਹਾਡੀ ਮੇਰੀ ਗਲਤੀ ਕਿ ਤੁਹਾਡੀ ਗਲਤੀ?
ਤੇਰੀ ਗਲਤੀ ਹੈ ਬਾਈ, ਇਸ ਤੋਂ ਪਹਿਲਾਂ ਤੂੰ ਬਣਾਈਆਂ ਸੀ ਨਾ, ਤੈਨੂੰ ਪਤਾ ਹੋਣਾ ਚਾਹੀਦਾ ਆਟਾ ਹੈਗਾ ਕਿ ਹੈ ਨਹੀਂਗਾ। ਹੁਣ ਭੁੱਲਰ ਸਬਜ਼ੀ ਬਣਾਉਂਦਾ, ਉਹਨੂੰ ਪਤਾ ਸੀ ਨਾ ਤੇਲ ਹੈ ਨਹੀਂਗਾ, ਲੈ ਕੇ ਆਇਆਗਾ। ਭੁੱਲਰ ਆਟਾ ਹੈ ਨਹੀਂ। ਹੁਣ
ਕੱਲੀ ਦਾਲ ਖਾ ਲਈ।
ਅੱਧੀ ਰਾਤ ਹੋਵੇ ਖੁੱਡਾ ਊਂ ਰੜੀ ਜਾਂਦਾਗਾ।
ਬਾਈ ਲੈ ਆਓ, ਭੁੱਖ ਬਹੁਤ ਲੱਗੀ ਮੈਨੂੰ।
ਉਦੋਂ ਉਦੋਂ ਦਾ ਢਾਬੇ ਤੋਂ ਪੜੇਥਣ ਜਿਹਾ ਦੇ ਹੀ ਦਿੱਤਾ ਸੀਗਾ, ਅੱਜ ਤੇਰਾ ਵੀ ਨਹੀਂ ਮੂੰਹ ਆਟਾ ਖਾਂਦੇ ਵੀ ਬਾਹਲਾ ਗਾ।
ਉਹ ਮੇਰੀ ਗੱਲ ਸੁਣ। ਨਹੀਂ ਨਹੀਂ,
ਹਾਂ, ਆਂਟੀ ਕੇ ਵਿਆਹ ਵੀ ਨਹੀਂ ਆਏ ਚੱਲਿਆ, ਨਹੀਂ ਤਾਂ ਗਵਾਂਢਣਾ ਕੇ
ਰਾਤ ਨੂੰ ਯਾਰ ਮੇਰਾ ਕਾਰਡ ਵੀ ਹੁਣ ਕਿਸੇ ਨੇ ਮਾਰਨਾ।
ਕਾਰਡ ਹੁਣ ਗਾ ਤੂੰ ਪੰਪ ਤੇ ਚਲਾਉਣਾਗਾ।
ਉਹੀ ਤਾਂ ਗੱਲ, ਹੁਣ ਕਾਰਡ ਵੀ ਨਹੀਂ ਕਿਸੇ ਨੇ ਮਾਰਨਾ।
ਮੀਂਹ ਪਈ ਜਾਂਦਾ ਬਾਹਰ।
ਗੱਲ ਢੰਗ ਦੀ ਕਰ ਹੀ ਕਰਨੀ ਆ ਤਾਂ
ਉਹ ਭੁੱਲਰ ਪਿੰਡੀਆਂ ਬਣ ਗਈਆਂ।
ਬਣ ਗਈ ਫਿਰ ਗੋਭੀ।
ਕਿੰਨਾ ਕਾ ਦਿਖਾ ਦੇ ਆਟਾ?
ਉਹ ਜਿਹੜੀ ਆ ਵਾਲਾ ਆਟਾ ਲੈ
ਹੈਂ, ਮੈਂ ਤਾਂ ਕਹਣਾ ਬਹੁਤ ਆ ਯਾਰ।
ਪੜੇਤਣ ਜੋਗਾ ਹੈ ਬਹੁਤ ਆ। ਉਹਦੇ ਤੂੰ ਬਹੁਤ ਕਹਿੰਦਾ ਸੀਗਾ ਇੰਨੇ ਕ ਬਣਾ ਕੇ ਚੌਲ, ਕਹਿੰਦਾ ਵਾਧੂ ਆ, ਕਹਿੰਦਾ ਖਾ ਲਾਂਗੇ ਸਾਰੇ।
ਮੈਂ ਗੋਭੀ ਵਾਲਾ ਚਾਅ ਹੀ ਮਰ ਗਿਆ, ਗੋਭੀ ਤਾਂ ਚੌਲ ਵੀ ਨੀ ਚੰਗੇ ਲੱਗਣੇ। ਹੈਂ,
ਕੋਈ ਗੱਲ ਪੈ ਜਾਂਦਾ ਮਤਲਬ ਕਿ ਰੋਟੀਆਂ ਉੱਤੋਂ ਫੜ ਲਿਆਉਣੀਆਂ ਰੌਣਕ ਤੋਂ ਜਾ ਕੇ,
ਚੱਲ ਕਰਦੇ ਆ ਕੋਈ ਹੱਲ ਫਿਰ।
ਰੋਟੀਆਂ ਰੌਣਕ ਤੋਂ ਫੜ ਕੇ ਲਿਆਉਣੀਆਂ।
ਹੱਕ ਦੇ ਬਾਕੀ ਨੂੰ ਹੱਕ ਦੇ। ਅੱਧੀ ਰਾਤ ਨੂੰ ਆਟੇ ਦੀ ਭਾਲ ਚ ਨਿਕਲੇ ਨੌਜਵਾਨ। ਬਾਬਾ ਹੌਲੀ ਰੱਖੀ ਜਾਵੇ ਮਾੜਾ ਜਿਹਾ। ਗੱਡੀ ਗੱਡੀ ਇਹ ਥੱਲੇ ਨਿਕਲਦੀ ਹੈਗੀ।
ਕਿੰਨਾ ਟਾਈਮ ਪਹਿਲਾਂ ਚਲਾਈ ਇਹਨੂੰ?
ਹੂੰ
ਕਿੰਨਾ ਟਾਈਮ ਪਹਿਲਾਂ ਚਲਾਇਆ ਇਹਨੂੰ?
ਮੈਂ ਮੈਂ ਤਾਂ ਕੱਲ ਚਲਾਇਆ ਸੀ।
ਆਟਾ ਤਾਂ ਨਹੀਂ ਮਿਲਿਆ ਜੀ ਚੋਬਰਾਂ ਨੂੰ, ਪਰ ਰੋਟੀਆਂ ਲੱਭ ਲਿਆ। ਰੌਣਕ ਢਾਬਾ ਤਾਂ ਸੀਗਾ ਬੰਦ। ਤੇ ਭੁੱਲਰ ਹੋਣੀ ਕੀ ਕਰੀ ਜਾਂਦੇ ਨੇ? ਭੁੱਲਰ, ਓ ਭੁੱਲਰ ਨਹੀਂ ਬੱਬਰ ਜਾਈ ਲਾ ਜਾਈ ਜਾਈ ਜਾਈ, ਆਪਾਂ ਠੰਡ ਲੱਗੀ। ਇਹ ਆਰਾਮ ਨਾਲ ਕਿਵੇਂ ਪਿਆ ਤੂੰ? ਆ ਹਜੇ ਨਿਕਲਿਆ ਨਹੀਂ ਅੰਦਰੋਂ। ਰੋਟੀ ਯਾਰ ਥੋੜੀ ਮਹਿੰਗੀ ਲਾਈ ਆ ਨਾ ਉਹਨੇ, ਕਿ ਰਾਤ ਸੀਗੀ ਤਾਂ ਕਰਕੇ।
ਲਾਉਣੀ ਆ, ਬਾਰਾਂ ਦਾ ਵੱਜੇ ਪਏ ਆ।
ਸਹੀ ਟਾਈਮ ਕਿੰਨਾ ਹੋ ਗਿਆ ਹਰਪਾਲ ਹੁਣ? ਕਿੰਨਾ ਹੋ ਗਿਆ ਭੁੱਲਰ ਟਾਈਮ ਹੋਏ?
ਬਾਰਾਂ ਵੱਜ ਗਏ, ਗਿਆਰਾਂ ਇਕਵੰਜਾ ਹੋ ਗਏ।
ਗਿਆਰਾਂ ਵੱਜ ਕੇ ਇਕਵੰਜਾ ਮਿੰਟ ਹੋ ਗਏ, ਗਿਆਰਾਂ ਇਕਵੰਜਾ। ਆ ਜਾ ਚੱਕੋ ਫਿਰ ਬਾਬਾ। ਉਹ ਗਰਮ ਕਰ ਲੈ, ਠੰਡ ਵਾਲੀ ਸੀ ਨਾ ਉਹ, ਠੰਡੀਆਂ ਹੋ ਗਈਆਂ ਹੁੰਦੀਆਂ।
ਹੋਰ ਮੇਰੇ ਤੋਂ ਕੁਛ ਨਹੀਂ ਹੁੰਦਾ, ਮੇਰੇ ਤੋਂ ਕੁਛ ਨਹੀਂ
ਕਰ ਲਾ ਬਾਈ ਬਣ ਕੇ ਯਾਰ, ਐਂ ਕਾਹਨੂੰ ਕਰਦਾ ਯਾਰ ਭੁੱਲਰ, ਬਾਈ ਬਣ ਕੇ।
ਨਹੀਂ।
ਚੰਗਾ ਖਾ ਲਓ, ਠੰਡ ਗਈ। ਟਾਈਮ ਹੋ ਗਿਆ ਜੀ ਸਵਾ ਬਾਰਾਂ ਤੇ ਰੋਟੀਆਂ ਲਈਆਂ ਮੁੰਡਿਆਂ ਨੇ ਖਾ।
ਓਏ ਆੜੀਆ, ਤੂੰ ਮੇਰੀ ਗੱਲ ਸੁਣ ਲੈ।
ਭੁੱਲਰ ਬਾਬਾ, ਹਾਂ, ਸਬਜ਼ੀ ਦਾ ਬਹੁਤ ਘੈਂਟ ਬਣਾਈ ਸੀ ਬਾਬਾ ਨੇ।
ਓ ਸਬਜ਼ੀ ਸੁਬਜ਼ੀ ਦੀ ਤੂੰ ਹੀ ਮਾਰ,
ਪਹਿਲਾਂ ਸਬਜ਼ੀ ਸੀ ਕਿ ਦਾਲ ਸੀ?
ਤੂੰ ਹੀ ਮਾਰ ਸਬਜ਼ੀ ਦੀ ਯਾਰ।
ਹਾਂ,
ਆਪਣੇ ਰਜਾਈ ਨਵੀਂ ਲਿਆਉਣੀ ਪੈਣੀ ਪਹਿਲੀ ਗੱਲ ਤਾਂ ਇੱਕ।
ਰਜਾਈ ਤਾਂ ਚੱਲ ਲਿਆਵਾਂਗੇ ਬਾਬਾ। ਦੇਖ ਲੈ ਤੂੰ ਇੰਨੀ ਮਿਹਨਤ ਨਾਲ ਨਾ ਗੋਭੀ ਦੀ ਸਬਜ਼ੀ ਬਣਾ ਕੇ ਖਵਾਈ ਤੇ ਇਹ ਕੀ ਕਹਿੰਦਾ, ਢੂਆ ਮਾਰ ਕਹਿੰਦਾ ਦਾਲ ਸਬਜ਼ੀ ਦਾ। ਜਮੀ ਕਦਰ ਨਹੀਂ ਹੈਗੀ ਯਾਰ, ਬੰਦਾ ਐਡਾ ਫੁੱਦੂ ਬੰਦਾ ਵੀ ਹੁੰਦਾ ਯਾਰ।
ਉਹ ਤੇਰਾ ਫੁੱਦੂ ਲੱਗਦਾ। ਓਏ ਓਏ ਓ ਮੰਨ ਲਿਆ ਕਰ ਤੂੰ ਕਿਸੇ ਮੇਰੀ ਮੰਨ ਲੈ।
ਇਹ ਗੱਲ ਤੇ ਕੀ ਫੁੱਦੂ ਲੋੜ, ਤੇਰੇ ਸਾਹਮਣੇ ਕਿਹਾ, ਤੂੰ ਸੁਣਿਆ ਹੀ ਹੈਗਾ ਕੋਈ? ਮੈਂ ਝੂਠ ਕਿਹਾਗਾ? ਤੂੰ ਸਾਹਮਣੇ ਮੂੰਹ ਤੇ ਕਹੀ ਜਾਂਦਾ।
ਖੜਾੜੀਆਂ ਅੱਖਾਂ ਪੈ ਜਿਵੇਂ ਕੰਧ 'ਚ ਗੋਲੀਆਂ ਗੱਡੀਆਂ ਹੁੰਦੀਆਂ।
ਸਾਡੇ ਲੈ ਕਰ, ਮੈਨੂੰ ਇੱਕ ਸਰਾਣਾ ਦੇ ਦੇ ਛੋਟਾ, ਤੂੰ ਵੱਡਾ ਤੂੰ ਲਾ ਲਾ।
ਲੈ ਮਾਰ ਗਿਆ ਨਾ ਲਾਗ ਲਾੜ।
ਲੈ ਫਿਰ ਦੋ ਸਰਾਣੇ ਉਹਨੇ ਕੀ ਕਰਨੇ ਹੈਗੇ? ਉਹਦੇ ਕੋਲੇ ਦੋ ਸਰਾਣੇ ਆ। ਤੂੰ ਆ
ਓਏ ਖੜਾ ਖੜ ਜਾ। ਉਹ ਚਿੜੀ ਚੱਲ ਆ ਲਾ ਇਹ ਆ ਦੇਖੀ ਉੱਤਰ ਜਾਂਦਾ ਲੰਜਾ ਹੁੰਜਾ, ਹਜੇ ਕਹਿੰਦਾ ਠੰਡ ਨਹੀਂ ਆਈ।
ਕਿਉਂ ਕਿਉਂ ਕੀ
ਆ ਥੱਲੇ ਗਦੇਲਾ ਵਿਛਾਇਆ ਹੋਇਆਗਾ ਤੇ ਮੈਨੂੰ ਆ ਆ ਮੈਨੂੰ ਸੜੇ ਜੇ ਕੰਬਲ ਦੇ ਤੇ।
ਨਾਲੇ ਕੰਬਲ ਦੋ ਬਥੇਰੇ ਹੈਗੇ, ਤੂੰ ਆ ਕੋਟ ਪਾ ਕੇ ਸੌਂ ਜਾਈ।
ਦੋ ਬਥੇਰੇ ਕਿਵੇਂ ਖੜਾ ਕਿਉਂ ਕੋਟ ਪਾ ਕੇ ਸੌਂ? ਤੇ- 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 ਤੇ ਇੱਥੇ ਤੇਰੇ ਤੇ ਕੋਟ ਪੈਂਦਾ ਨਹੀਂ।
ਇਹਨੇ ਯਾਰ ਬੜਾ ਲਹੂ ਪੀਤਾ ਯਾਰ ਅੱਧੀ ਰਾਤ ਨੂੰ। ਆ ਕੰਬਲ ਤਾਂ ਦੇ, ਕੰਬਲ ਦੇ ਦੇ ਮੈਨੂੰ। ਲੈ ਆ ਦੇ ਦੇ, ਉਹ ਗਦੈਲਾ ਚੱਕ ਲਾ।
ਕਿਹੜਾ ਕੰਬਲ? ਨਹੀਂ, ਮੈਂ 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 ਕਿਧਰ ਲੈਂਦਾ ਕੰਬਲ ਗਰੇਲਾ ਦੇ।
ਕੰਬਲ ਲੈ, ਚੱਲ ਠੀਕ ਆ। ਨਹੀਂ ਯਾਰ, ਗਦੈਲਾ ਨਹੀਂ, ਸੌਂ ਜਾਓ ਹੁਣ। ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ,
Bye bye.
Bye bye. Happy ਹੈਪੀ ਲਵ you ਜੀ ਸਾਰਿਆਂ ਨੂੰ।
bye bye. ਕਿੱਥੇ ਜਾਣ ਲੱਗਾ?
ਸਾਡੀ ਵੀਡੀਓ ਜ਼ਰੂਰ ਦੇਖੋ। ਲਵ ਹੈਪੀ ਬਾਬੇ ਦਾ ਐਕਸ਼ਨ ਸੀ ਨਾ, ਹੈਪੀ ਬਾਬਾ।
ਕਿੱਥੇ ਹੋਣੇ ਆਏ ਨਾ ਕਹੇ
ਹਾਂ, ਪਤਾ ਨਹੀਂ ਕਿੱਧਰ ਫਿਰਦਾ ਵਾ।
ਕਿੱਥੇ ਹੋਣੇ।